ਸਾਨੂੰ ਮਾਨਯੋਗ ਹਾਈ ਕੋਰਟ ਨੇ ਵੀ ਕਿਹਾ ਹੋਇਆ ਵੀ ਅਸੀਂ ਪੋਲਿਟਿਕਸ ਕਰ ਸਕਦੇ ਹਾਂ। ਸਾਰੀਆਂ ਸਟੇਟਾਂ ਦੇ ਵਿੱਚ ਸੈਂਟਰ ਵੱਲੋਂ ਹਰ ਥਾਂ ਤੇ ਕਿਹਾ ਹੋਇਆ ਵੀ ਅਸੀਂ ਪੋਲਿਟਿਕਸ ਕਰ ਸਕਦੇ ਹਾਂ, ਸਾਨੂੰ ਇਹ ਰੋਕ ਕਿਵੇਂ ਸਕਦੇ ਆ? ਕਦੇ 14 ਮਹੀਨੇ ਦੀ ਤਨਖਾਹ ਨਹੀਂ ਆਉਂਦੀ, ਕਦੇ 6 ਮਹੀਨੇ ਦੀ ਨਹੀਂ ਆਉਂਦੀ, ਕਦੇ 8 ਮਹੀਨੇ ਹੋ ਜਾਂਦੇ ਆ, ਅੱਜ 10-10 ਮਹੀਨੇ ਹੋ ਗਏ। ਕੱਲੀ ਤਨਖਾਹ ਨੂੰ ਹੀ ਤਰਸ ਰਹੇ ਹੈਗੇ ਆ ਵੀ ਜਿਹੜਾ ਸਾਨੂੰ ਮਾਣ ਭੱਤਾ ਮਿਲਦਾ ਉਹੀ ਦੇ ਦੇਣ। ਇੱਕ ਕਮਰੇ ਦੇ ਵਿੱਚ 70 ਬੱਚੇ ਤਾੜੇ ਹੋਏ ਆ, ਉੱਥੇ ਕੋਈ ਉਹਨਾਂ ਕੋਲੇ ਟੀਚਰ ਹੀ ਹੈ ਨਹੀਂ ਉਹਨਾਂ 70 ਬੱਚਿਆਂ ਕੋਲੇ।
ਗੁਰਪ੍ਰੀਤ, ਅੱਜ ਆਂਗਣਵਾੜੀ ਯੂਨੀਅਨ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਆ ਕੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਕਿਹਾ ਜਾ ਰਿਹਾ ਹੈ ਕਿ ਇੱਕ ਉਹਨਾਂ ਦੇ ਜੋ ਇਸ ਵਕਤ ਉਹਨਾਂ ਨੂੰ ਪੇ ਸਕੇਲ ਮਿਲ ਰਿਹਾ, ਉਸ ਦੇ ਵਿੱਚ ਜਿਹੜਾ ਵਾਧਾ ਕੀਤਾ ਜਾਵੇ, ਕਿਉਂਕਿ ਅਰਵਿੰਦ ਕੇਜਰੀਵਾਲ ਵੱਲੋਂ ਅੰਮ੍ਰਿਤਸਰ ਦੇ ਵਿੱਚ 2022 ਤੋਂ ਪਹਿਲਾਂ ਆ ਕੇ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਦੇ ਪੇ ਸਕੇਲ ਵਿੱਚ ਦੁੱਗਣਾ ਵਾਧਾ ਕੀਤਾ ਜਾਵੇਗਾ, ਜਿਸ ਤੋਂ ਬਾਅਦ ਦੇ ਵਿੱਚ ਹੁਣ ਜੋ ਹਰਗੋਬਿੰਦ ਕੌਰ ਨੂੰ ਸਸਪੈਂਡ ਕੀਤਾ ਗਿਆ ਹੈ, ਉਹਨਾਂ ਨੂੰ ਦੁਬਾਰਾ ਤੋਂ ਬਹਾਲੀ ਕੀਤੀ ਜਾਵੇ। ਤਾਂ ਇੱਥੇ ਹਰਗੋਬਿੰਦ ਕੌਰ ਸਾਡੇ ਨਾਲ ਮੌਜੂਦ ਨੇ। ਬੀਬੀ, ਤੁਹਾਨੂੰ ਦੁਬਾਰਾ ਤੋਂ ਬਹਾਲ ਦੀ ਗੱਲ ਕਰ ਰਹੇ ਨੇ, ਤੁਹਾਡੇ ਧਰਨਾ ਲੱਗ ਰਿਹਾ, ਤਾਂ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਹਾਂਜੀ, ਜਿਹੜਾ ਅਸੀਂ ਅੱਜ ਇਹ ਧਰਨਾ ਲਾ ਰਹੇ ਆ, ਅਸੀਂ ਜਦੋਂ ਤੋਂ ਇਹ ਸਰਕਾਰ ਆਈ ਹੈ ਕੱਲੀ ਤਨਖਾਹ ਨੂੰ ਹੀ ਤਰਸ ਰਹੇ ਹੈਗੇ ਆ ਵੀ ਜਿਹੜਾ ਸਾਨੂੰ ਮਾਣ ਭੱਤਾ ਮਿਲਦਾ ਉਹੀ ਦੇ ਦੇਣ। ਉਸੇ ਪਿੱਛੇ ਸਾਨੂੰ ਬਾਰ-ਬਾਰ ਧਰਨੇ ਮੁਜ਼ਾਹਰੇ ਕਰਨੇ ਪੈਂਦੇ। ਕਦੇ 14 ਮਹੀਨੇ ਦੀ ਤਨਖਾਹ ਨਹੀਂ ਆਉਂਦੀ, ਕਦੇ 6 ਮਹੀਨੇ ਦੀ ਨਹੀਂ ਆਉਂਦੀ, ਕਦੇ 8 ਮਹੀਨੇ ਹੋ ਜਾਂਦੇ ਆ, ਅੱਜ 10-10 ਮਹੀਨੇ ਹੋ ਗਏ। ਸੋ ਪਹਿਲੀ ਮੰਗ ਤਾਂ ਹੈਗੀ ਆ ਵੀ ਤਨਖਾਹਾਂ ਰੈਗੂਲਰ ਕਰੋ। ਦੂਜਾ ਜਿਹੜਾ ਹੈਗਾ, ਆਂਗਣਵਾੜੀਆਂ ਦੇ ਬੱਚੇ ਜਿਹੜੇ ਸਕੂਲਾਂ 'ਚ ਬਿਠਾਏ ਆ ਵਾਪਸ ਲੈ ਕੇ ਆਓ। ਰਾਸ਼ਨ ਜਿਹੜਾ ਸਾਡਾ ਪ੍ਰਾਈਵੇਟ ਕੰਪਨੀਆਂ ਨੂੰ ਇਹਨਾਂ ਨੇ ਸਰਕਾਰੀ ਅਦਾਰਿਆਂ ਤੋਂ ਖੋਹ ਕੇ ਦੇਤਾ, ਉਹ ਵੀ ਘਰਾਂ 'ਚ ਹੀ ਵੰਡਾਉਣਾ ਸ਼ੁਰੂ ਕਰਤਾ, ਆਂਗਣਵਾੜੀ 'ਚ ਰਿੰਨਣਾ ਹੀ ਬੰਦ ਕਰਤਾ। ਅਸੀਂ ਕਹਿੰਦੇ ਆ ਵੀ ਰਾਸ਼ਨ ਜਿਹੜਾ ਸਰਕਾਰੀ ਅਦਾਰੇ ਰਾਹੀਂ ਆਵੇ, ਵੇਰਕੇ ਰਾਹੀਂ ਆਵੇ, ਮਾਰਕਫੈਡ ਰਾਹੀਂ ਆਵੇ, ਅਸੀਂ ਆਂਗਣਵਾੜੀ ਚ ਰਿੰਨੀਏ, ਫੇਰ ਅਸੀਂ ਬੱਚਿਆਂ ਨੂੰ ਰਾਸ਼ਨ ਦੇਈਏ, ਬੱਚੇ ਸਾਡੇ ਕੋਲੇ ਆਉਣ। ਸੋ ਸਾਨੂੰ ਨਰਸਰੀ ਟੀਚਰ ਦਾ ਦਰਜਾ ਦਿਓ।
ਮਤਲਬ ਜਿਹੜੇ 3 ਤੋਂ 6 ਸਾਲ ਦੇ ਬੱਚੇ ਨੇ, ਉਹ ਵਾਪਸ ਤੁਸੀਂ ਆਂਗਣਵਾੜੀ ਦੇ ਵਿੱਚ ਬੁਲਵਾਉਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ, ਅਸੀਂ ਮੰਗਦੇ ਆ। ਨਵੀਂ ਐਜੂਕੇਸ਼ਨ ਨੀਤੀ ਆਈ ਹੈ 2020, ਉਹਦੇ ਚ ਲਿਖਿਆ ਹੋਇਆ ਵੀ ਬੱਚਾ ਜਿਹੜਾ ਹੈਗਾ ਪ੍ਰੀ ਸਕੂਲ ਐਜੂਕੇਸ਼ਨ ਆਂਗਣਵਾੜੀ ਵਰਕਰ ਰਾਹੀਂ ਮਿਲਣੀ ਚਾਹੀਦੀ ਹੈ। ਆਂਗਣਵਾੜੀ ਵਰਕਰ ਨੂੰ ਨਰਸਰੀ ਟੀਚਰ ਦਾ ਦਰਜਾ ਮਿਲਣਾ ਚਾਹੀਦਾ, ਉਹਨੂੰ ਟ੍ਰੇਨਿੰਗ ਕਰਾਓ। ਤੇ ਬਾਕੀ ਤੁਸੀਂ ਆਪ ਦੇਖੋ ਵੀ ਪੂਰੇ ਇੰਡੀਆ 'ਚ ਕਿਤੇ ਨਹੀਂ, ਇਕੱਲੇ ਪੰਜਾਬ 'ਚ ਹੈ ਵੀ ਬੱਚਿਆਂ ਦੀ ਮਾਨਸਿਕ ਸਥਿਤੀ ਤੇ ਕੀ ਅਸਰ ਪੈ ਰਿਹਾ। ਉਹ ਖੇਡਣ ਵਾਲੇ ਬੱਚੇ ਤੁਸੀਂ ਸਕੂਲ ਤਾੜੇ ਹੋਏ ਆ, ਉਹ ਆਂਗਣਵਾੜੀ 'ਚ ਖੇਡਣੇ ਚਾਹੀਦੇ ਆ, ਉੱਥੇ ਵਧਣੇ ਫੁੱਲਣੇ ਚਾਹੀਦੇ, ਉਹਨਾਂ ਨੂੰ ਮਾਹੌਲ ਦਿਓ। ਸੋ ਇਸ ਕਰਕੇ ਉਹ ਬੱਚੇ
ਸਕੂਲਾਂ ਦੇ ਵਿੱਚ ਵੀ ਤਾਂ ਉਸੇ ਤਰ੍ਹਾਂ ਨਾਲ ਮਾਹੌਲ ਹੈ ਜਿਹੜਾ ਉਹ ਦਿੱਤਾ ਜਾ ਰਿਹਾ, ਮਾਡਰਨਾਈਜ਼ ਮਾਹੌਲ ਜਿਹੜਾ ਹੁਣ ਕਹਿ ਰਿਹਾ ਸਕੂਲ ਆਫ ਐਮੀਨੈਂਸ ਵਗੈਰਾ ਜਿਹੜੇ ਖੋਲੇ ਨੇ।
ਬਿਲਕੁਲ ਇਦਾਂ ਦਾ ਉੱਥੇ ਨਹੀਂ ਹੈਗਾ ਜੀ। ਦੇਖੋ, ਜਿਹੜਾ ਬੱਚਾ ਤੁਸੀਂ 3 ਸਾਲ ਦਾ ਬੱਚਾ ਸਕੂਲ ਦੇ ਵਿੱਚ 2.5-2.5 ਸਾਲ ਦਾ ਬਿਠਾਈ ਬੈਠੇ ਆ, ਉਹਨਾਂ ਦੇ ਸਾਹਮਣੇ ਵੱਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਨੂੰ ਜਦੋਂ ਉਹਨਾਂ ਦੇ ਨਾਲ ਉਵੇਂ ਡੀਲ ਕੀਤਾ ਜਾਂਦਾ, ਛੋਟੇ ਬੱਚੇ ਨਾਲ ਉਵੇਂ ਡੀਲ ਕੀਤਾ ਜਾਂਦਾ, ਤਾਂ ਉਹ ਉਹਨਾਂ ਬੱਚਿਆਂ ਤੇ ਬੁਰਾ ਅਸਰ ਪੈਂਦਾ। ਦੂਜੀ ਗੱਲ, ਉੱਥੇ ਹੁਣ ਮੈਂ ਆਪਦੇ ਪਿੰਡ ਦੀ ਉਦਾਹਰਨ ਦੇ ਸਕਦੀ ਹਾਂ।
ਇੱਕ ਕਮਰੇ ਦੇ ਵਿੱਚ 70 ਬੱਚੇ ਤਾੜੇ ਹੋਏ ਆ, ਉੱਥੇ ਕੋਈ ਉਹਨਾਂ ਕੋਲੇ ਟੀਚਰ ਹੀ ਹੈ ਨਹੀਂ ਉਹਨਾਂ 70 ਬੱਚਿਆਂ ਕੋਲੇ। ਸਾਡੇ ਕੋਲੇ 2 ਟੀਚਰ, 2 ਹੈਲਪਰਾਂ, ਨਾ ਉਹਨਾਂ ਕੋਲੇ ਕੋਈ ਹੈਲਪਰ ਹੈ, ਨਾ ਉਹਨਾਂ ਕੋਲੇ ਕੋਈ ਸੁਵਿਧਾ ਹੈਗੀ ਆ। ਉਹ ਉਲਟਾ ਉਹਨਾਂ ਟੀਚਰਾਂ ਤੇ ਹੀ ਬੋਝ ਬਣਾਇਆ ਹੋਇਆ।
ਬਹਾਲੀ ਦੀ ਵੀ ਮੰਗ ਜਿਹੜੀ ਆ ਉਹ ਬੀਬੀਆਂ ਵੱਲੋਂ ਜਿਹੜੀ ਆ ਉਹ ਚੱਕੀ ਜਾ ਰਹੀ ਹੈ। ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਤੁਸੀਂ ਗਵਰਨਮੈਂਟ ਇੱਕ ਅਹੁਦੇ ਤੇ ਹੋ ਤਾਂ ਫਿਰ ਪੋਲੀਟੀਕਲ ਗਤੀਵਿਧੀਆਂ 'ਚ ਜਿਸ ਤਰ੍ਹਾਂ ਤੁਹਾਡਾ ਹਿੱਸੇਦਾਰੀ ਰਹੀ ਹੈ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤਾਂ ਉਹ ਜ਼ਾਹਿਰ ਜੀ ਗੱਲ ਹੈ ਕਿ ਕਿਸ ਤਰ੍ਹਾਂ ਦੇ ਨਾਲ ਫਿਰ ਉਹ ਦੋ ਚੀਜ਼ਾਂ ਚੱਲਣਗੀਆਂ।
ਦੇਖੋ, ਅਸੀਂ ਆਂਗਣਵਾੜੀ ਵਰਕਰ ਆ, ਪਹਿਲਾਂ ਤਾਂ ਸਾਡੇ ਨਾਂ ਨਾਲ ਵਰਕਰ ਲੱਗਿਆ ਹੋਇਆ, ਅਸੀਂ ਸੋਸ਼ਲ ਵਰਕਰ ਆ। ਸਰਕਾਰ ਸਾਨੂੰ ਮਾਣ ਭੱਤਾ ਦਿੰਦੀ ਹੈ, ਆਨਰੋਰੀਅਮ ਮਿਲਦਾ ਸਾਨੂੰ, ਅਸੀਂ ਇੰਪਲਾਈ ਨਹੀਂ ਹੈਗੇ, ਠੀਕ ਹੈ। ਜਦੋਂ ਅਸੀਂ ਇੰਪਲਾਈ ਨਹੀਂ ਹੈਗੇ ਤਾਂ ਹਰ ਕੋਈ ਆਂਗਣਵਾੜੀ ਵਰਕਰ, ਕੋਈ ਪੰਚ ਹੈ, ਬਹੁਤ ਸਾਰੀਆਂ, ਕੋਈ ਸਰਪੰਚ ਹੈ, ਕੋਈ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਨਾਲ, ਕੋਈ ਬਲਾਕ ਸੰਮਤੀ ਮੈਂਬਰ ਹੈ, ਕੋਈ ਜ਼ਿਲ੍ਹਾ ਪ੍ਰੀਸ਼ਦ ਹੈ, ਹਰ ਕੋਈ ਕਿਤੇ ਨਾ ਕਿਤੇ ਹੈਗੇ ਆ। ਮੈਂ ਇਹ ਗੱਲ ਕਹਿਣੀ ਹੈ, ਮੈਂ ਅੱਜ ਚੈਨਲ ਤੋਂ ਕਹਿ ਰਹੀ ਹਾਂ ਵੀ ਸਾਨੂੰ 50,000 ਰੁਪਇਆ ਦਿਓ ਮੇਰੀਆਂ ਆਂਗਣਵਾੜੀ ਵਰਕਰਾਂ ਨੂੰ, ਸਾਨੂੰ ਬੁਲਾਓ ਮੁਲਾਜ਼ਮ ਤੇ ਅਸੀਂ ਜਿਹੜਾ ਮੁਲਾਜ਼ਮ ਵਾਲੇ ਕੰਮ ਕਰਾਂਗੇ, ਅਸੀਂ ਨਾ ਪੋਲਿਟਿਕਸ ਜਾਵਾਂਗੇ। ਸਾਨੂੰ ਮਾਨਯੋਗ ਹਾਈ ਕੋਰਟ ਨੇ ਵੀ ਕਿਹਾ ਹੋਇਆ ਵੀ ਅਸੀਂ ਪੋਲਿਟਿਕਸ ਕਰ ਸਕਦੇ ਹਾਂ, ਸਾਰੀਆਂ ਸਟੇਟਾਂ ਦੇ ਵਿੱਚ ਸੈਂਟਰ ਵੱਲੋਂ ਹਰ ਥਾਂ ਤੇ ਕਿਹਾ ਹੋਇਆ ਵੀ ਅਸੀਂ ਪੋਲਿਟਿਕਸ ਕਰ ਸਕਦੇ ਹਾਂ, ਸਾਨੂੰ ਇਹ ਰੋਕ ਕਿਵੇਂ ਸਕਦੇ ਆ?
ਫਿਰ ਤੁਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਸੀ, ਬੀਬੀ ਬਲਜੀਤ, ਡਾਕਟਰ ਬਲਜੀਤ ਕੌਰ ਨਾਲ ਗੱਲ ਕੀਤੀ ਸੀ ਕਿ ਇਸ ਬਾਬਤੇ ਦੇ ਉੱਤੇ ਉਹਨਾਂ ਨੂੰ ਇਹ ਫੈਕਟ ਰੱਖੇ ਸੀ?
ਬਲਜੀਤ ਕੌਰ ਨੇ ਤਾਂ ਉਸ ਤੋਂ ਬਾਅਦ ਸਾਡੀ ਮੀਟਿੰਗ ਨਹੀਂ ਬੁਲਾਈ। ਹੁਣ ਦੂਜੀਆਂ ਯੂਨੀਅਨਾਂ ਨੂੰ ਸੱਦ ਲਿਆ, ਸਾਡੀ ਯੂਨੀਅਨ ਨੂੰ ਮੀਟਿੰਗ 'ਚ ਹੀ ਨਹੀਂ ਸੱਦਿਆ।
ਕਿਸੇ ਵੀ ਯੂਨੀਅਨ ਨੂੰ ਨਹੀਂ ਬੁਲਾਇਆ ਤੁਹਾਡੀ ਨੂੰ?
ਦੂਜੀਆਂ ਦੋ ਯੂਨੀਅਨਾਂ ਹੋਰ ਹੈਗੀਆਂ, ਉਹਨਾਂ ਨੂੰ ਬੁਲਾਇਆ, ਉਹਨਾਂ ਨਾਲ ਮੀਟਿੰਗ ਕੀਤੀ, ਉਹਨਾਂ ਨਾਲ ਗੱਲਬਾਤ ਕੀਤੀ। ਉਹ ਤੇ ਉਹ ਯੂਨੀਅਨ ਦੀਆਂ ਲੀਡਰ ਵੀ ਤਾਂ ਕਿਸੇ ਨਾ ਕਿਸੇ ਪਾਰਟੀ 'ਚ ਹੈਗੀਆਂ, ਮੈਨੂੰ ਪਤਾ ਉਹ ਕਿਹੜੀਆਂ ਪਾਰਟੀਆਂ 'ਚ ਉਹਨਾਂ ਲਈ ਕੰਮ ਵੀ ਕਰਦੀਆਂ। ਉਹਨਾਂ ਨੂੰ ਮਾਫ ਹੈ, ਮੈਨੂੰ ਨਹੀਂ ਮਾਫ ਹੈਗਾ।
ਕਿਹੜੀ ਪਾਰਟੀ ਲਈ ਕੰਮ ਕਰਦੀਆਂ ਨੇ ਉਹ?
ਉਹ ਚਲੋ ਮੈਂ ਕਹਿਣਾ ਨਹੀਂ ਚਾਹੁੰਦੀ ਵੀ ਉਹ ਕਿਹੜੀ ਨਾ, ਉਹ ਸਾਰੇ ਪੰਜਾਬ ਨੂੰ ਹੀ ਪਤਾ ਹੈਗਾ। ਪਰ ਉਹ ਰੌਲਾ ਇਹ ਹੈਗਾ ਵੀ ਜੇ ਕੋਈ ਇਹਨਾਂ ਦੀ ਡਫਲੀ ਵਜਾਵੇ। ਬਹੁਤ ਸਾਰੀਆਂ ਆਂਗਣਵਾੜੀ ਵਰਕਰਾਂ ਨੇ 2022 ਦੇ ਵਿੱਚ ਲਹਿੰਗੇ ਪਾ ਕੇ ਜਾਗੋਆਂ ਕੱਢੀਆਂ ਝਾੜੂ ਵਾਸਤੇ। ਉਹਦੇ ਤਾਂ ਕਿਸੇ ਅਕਾਲੀ ਨੇ ਨਹੀਂ ਕਿਹਾ, ਕਿਸੇ ਕਾਂਗਰਸ ਨੇ ਨਹੀਂ ਸਸਪੈਂਡ ਕੀਤੀਆਂ ਵੀ ਤੁਸੀਂ ਕਿਉਂ ਜਾਗੋ ਕੱਢਦੀਆਂ ਫਿਰਦੀਆਂ। ਇਹ ਸਾਡਾ ਰਾਈਟ ਹੈ ਲੋਕਾਂ ਦਾ। ਨਾਲੇ ਸੋਸ਼ਲ ਵਰਕਰ ਦੇ ਤੌਰ ਤੇ ਅਸੀਂ ਕਿਸੇ ਵੀ ਪੋਲੀਟੀਕਲ ਪਾਰਟੀ 'ਚ ਜਾ ਸਕਦੇ ਹਾਂ, ਸਾਨੂੰ ਇਹ ਰੋਕ ਨਹੀਂ ਸਕਦੇ। ਮੈਂ ਫੇਰ ਕਹਿੰਦੀ ਹਾਂ ਵੀ ਦੇਣ ਇਹ 50,000 ਰੁਪਇਆ ਤਨਖਾਹਾਂ ਦੇਣ, ਭੱਤੇ ਤੇ ਨਹੀਂ ਜਾਣਗੀਆਂ।
ਭੱਤੇ ਦੀ ਦੁੱਗਣੀ ਮੰਗ ਕਰ ਰਹੇ ਹੋ ਤੁਸੀਂ। ਇਸ ਵਕਤ ਸਟੇਟ ਗਵਰਨਮੈਂਟ ਵੱਲੋਂ 6000 ਰੁਪਏ ਦਿੱਤਾ ਜਾਂਦਾ ਹੈ ਤੇ ਸੈਂਟਰ ਵੱਲੋਂ 4500 ਲੱਖ ਦਿੱਤਾ ਜਾਂਦਾ ਹੈ। ਕਿ ਉਹਨਾਂ ਨੂੰ ਦੋਵਾਂ ਨੂੰ ਰਲਾ ਕੇ ਤੁਸੀਂ ਡਬਲ ਡਿਮਾਂਡ ਕਰ ਰਹੇ ਹੋ ਜਾਂ ਸਿਰਫ ਸਟੇਟ?
ਸਿਰਫ ਸਟੇਟ ਦੀ, ਸਿਰਫ ਸਟੇਟ ਦਾ ਕਹਿ ਰਹੇ ਆ ਵੀ ਜਿਹੜਾ ਸਟੇਟ ਸਾਨੂੰ ਪੈਸੇ ਦੇ ਰਹੀ ਹੈਗੀ ਆ, ਉਹਨੂੰ ਜਿਹੜਾ ਹੈਗਾ ਉਹ 6000 ਰੁਪਏ ਨੂੰ ਦੁੱਗਣਾ ਕਰੋ। ਉਹਨਾਂ ਨੇ ਕਿਹਾ ਸੀ ਨਾ, ਸਾਡੇ ਨਾਲ ਵਾਅਦਾ ਕੀਤਾ ਸੀ ਅਸੀਂ ਦੁੱਗਣਾ ਕਰਾਂਗੇ। ਅਸੀਂ ਤਾਂ ਵਾਅਦੇ ਦੀ ਗੱਲ ਕਰਦੇ ਹਾਂ, ਪੂਰਾ ਕਰੋ ਜੇ ਕੀਤਾ ਸੀ ਤਾਂ।
ਅੱਜ ਫਿਰ ਕਿਹਦੇ ਨਾਲ ਮਿਲਣ ਆਏ ਹੋ ਤੁਸੀਂ ਇੱਥੇ? ਕੋਈ ਗੱਲਬਾਤ ਸੁਣਨ ਨੂੰ ਤਿਆਰ ਆ ਤੁਹਾਡੀ?
ਇੱਥੇ ਅਸੀਂ ਡਾਇਰੈਕਟਰ ਦਫ਼ਤਰ ਹੈ, ਡਾਇਰੈਕਟਰ ਨੂੰ ਹੀ ਮਿਲਣ ਆਏ ਆ, ਡਾਇਰੈਕਟਰ ਦੇ ਖਿਲਾਫ ਹੀ ਧਰਨਾ ਲਾਉਣ ਆਏ ਆ। ਪਰ ਡਾਇਰੈਕਟਰ ਅਸੀਂ 10 ਵਜੇ ਦੇ ਆਏ ਆ, 12:15 ਹੋ ਗਏ, ਉਹ ਸੈਕਟਰੀਏਟ ਬੈਠੇ ਹਜੇ ਆਏ ਨਹੀਂ। ਕਹਿੰਦੇ ਸਾਡੀ ਤਾਂ ਮੀਟਿੰਗ ਚੱਲੀ ਜਾਂਦੀ ਹੈ। ਜੇ 54,000 ਔਰਤਾਂ ਦੀ ਗੱਲ ਨਹੀਂ ਸੁਣਨੀ, ਮੀਟਿੰਗ ਕਾਹਦੇ ਲਈ ਕਰ ਰਹੇ ਹੋ ਤੁਸੀਂ?
ਜੇ ਇਸ ਤੋਂ ਬਾਅਦ ਕੀ ਰਣਨੀਤੀ ਰਹੂਗੀ ਜੇਕਰ ਨਹੀਂ ਮੁਲਾਕਾਤ ਹੁੰਦੀ ਤੁਹਾਡੀ ਡਾਇਰੈਕਟਰ ਨਾਲ, ਤਾਂ ਕੀ ਧਰਨਾ ਇਸੇ ਤਰ੍ਹਾਂ ਨਾਲ ਜਾਰੀ ਰਹੂਗਾ?
ਨਹੀਂ, ਇਹ ਧਰਨਾ ਜਿਹੜਾ ਇਹ ਅੱਜ ਦਾ ਦਿਨ ਹੀ ਹੈ ਸਾਡਾ। ਅਸੀਂ 21 ਤਰੀਕ ਤੋਂ ਬਲਜੀਤ ਕੌਰ ਦੇ ਘਰ ਦੇ ਸਾਹਮਣੇ ਫਰੀਦਕੋਟ ਭੁੱਖ ਹੜਤਾਲ ਤੇ ਬੈਠਾਂਗੀਆਂ, ਮਰਨ ਵਰਤ ਤੇ ਬੈਠਾਂਗੀਆਂ। ਅਸੀਂ ਉਹਦੇ ਬੂਹੇ 'ਚ ਮਰ ਜਾਂਗੀਆਂ ਜੇ ਇਹਨੇ ਸਾਡੇ ਨਾਲ ਇਹੀ ਧੱਕਾ ਕੀਤਾ।
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਗੁਰਪ੍ਰੀਤ, ਜਿਸ ਦੇ ਵਿੱਚ ਤਮਾਮ ਜਿਹੜੇ ਆਂਗਣਵਾੜੀ ਦੇ ਜਿਹੜੇ ਵਰਕਰ ਨੇ ਜਿਹੜੇ ਉਹ ਇੱਥੇ ਮੌਜੂਦ ਨੇ ਤੇ ਉਹਨਾਂ ਦੇ ਵਿੱਚ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਤਖਤੀਆਂ ਨੇ ਜਿਹੜੀਆਂ ਉਹ ਫੜੀਆਂ ਹੋਈਆਂ ਨੇ। ਤਖਤੀਆਂ ਦੇ ਉੱਤੇ ਲਿਖਿਆ ਹੋਇਆ ਕਿ ਮਾਣ ਭੱਤਾ ਜਿਹੜਾ ਉਹ ਦੁੱਗਣਾ ਕੀਤਾ ਜਾਵੇ। ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਮੁਰਦਾਬਾਦ ਦੇ ਜਿਹੜੇ ਤਖਤੀਆਂ ਨੇ ਜਿਹੜੀਆਂ ਇਸ ਵਕਤ ਆਂਗਣਵਾੜੀ ਦੇ ਕਈ ਵਰਕਰਾਂ ਵੱਲੋਂ ਜਿਹੜੀਆਂ ਉਹ ਫੜੀਆਂ ਗਈਆਂ ਨੇ, ਤਾਂ ਉਹਨਾਂ ਨਾਲ ਵੀ ਜਿਹੜੀ ਉਹ ਵਾਰਤਾਲਾਪ ਕਰਾਂਗੇ। ਕਿਹੜੀ ਕਿਹੜੀਆਂ ਮੁੱਖ ਮੰਗਾਂ ਤੁਸੀਂ ਅੱਜ ਇੱਥੇ ਲੈ ਕੇ ਪਹੁੰਚ, ਕਿੱਥੋਂ ਆਏ, ਕਿੱਥੋਂ?
ਮੈਂ ਗਿੱਦੜਬਾਹਾ ਤੋਂ ਆਈ ਹਾਂ ਜੀ।
ਗਿੱਦੜਬਾਹਾ ਤੋਂ ਆਏ ਹੋ।
ਹਾਂਜੀ, ਸਾਡੀ ਮੁੱਖ ਮੰਗ ਤਾਂ ਇਹੀ ਆ ਵੀ ਸਾਡੀ ਭੈਣ ਜੀ ਨੂੰ ਬਹਾਲ ਕੀਤਾ ਜਾਵੇ ਜੀ। ਬਸ ਬਾਅਦ ਵਿੱਚ ਮੰਗਾਂ ਤਾਂ ਬਾਅਦ ਦੀਆਂ, ਪਹਿਲਾਂ ਸਭ ਤੋਂ ਪਹਿਲਾਂ ਸਾਡੀ ਭੈਣ ਨੂੰ ਬਹਾਲ ਕੀਤਾ ਜਾਵੇ, ਇਹਨਾਂ ਦੀਆਂ ਸੇਵਾਵਾਂ।
ਕਹਿ ਰਹੇ ਸੀ ਡਾਇਰੈਕਟਰ ਨਾਲ ਮੁਲਾਕਾਤ ਹੋਵੇਗੀ, ਡਾਇਰੈਕਟਰ ਸਾਹਿਬ ਤਾਂ ਅਜੇ ਬਿਜ਼ੀ ਨੇ, ਉਹ ਸੈਕਟਰੀਏਟ ਮੀਟਿੰਗ 'ਚ ਨੇ।
ਅਸੀਂ ਓਨਾ ਚਿਰ ਇੱਥੇ ਹੀ ਰਵਾਂਗੇ, ਧਰਨਾ ਦੇਵਾਂਗੇ, ਅਸੀਂ ਵੇਟ ਕਰਾਂਗੇ।
ਅੱਛਾ, ਹੁਣ ਸਸਪੈਂਡ ਇਸ ਕਰਕੇ ਕੀਤਾ ਗਿਆ ਸੀ ਬੀਬੀ ਹਰਗੋਬਿੰਦ ਕੌਰ ਨੂੰ ਕਿਉਂਕਿ ਉਹਨਾਂ ਦਾ ਇਹ ਕਹਿਣਾ ਸੀਗਾ ਸਰਕਾਰ ਦਾ ਕਿ ਉਹ ਪੋਲੀਟੀਕਲੀ ਐਕਟੀਵਿਟੀ ਦੇ ਵਿੱਚ ਜ਼ਿਆਦਾ ਸ਼ਮੂਲੀਅਤ ਸੀ ਉਹਨਾਂ ਦੀ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਅਕਸਰ ਦਿਖਾਈ ਦਿੱਤੇ ਤੇ ਉਹਨਾਂ ਨੇ ਨਿਯੁਕਤੀ ਵੀ ਇਸੇ ਕਾਰਨ ਇਹੀ ਕੀਤੀ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਪ੍ਰਧਾਨ ਵੀ ਬਣੇ, ਜਿਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਨਹੀਂ ਜੀ, ਇਹ ਤਾਂ ਵੈਸੇ ਸਾਡੀਆਂ ਆਂਗਣਵਾੜੀ ਵਰਕਰਾਂ ਜਿਹੜੀਆਂ ਜੀ, ਉਹ ਆਮ ਆਦਮੀ ਪਾਰਟੀ ਦੀਆਂ ਵਰਕਰਾਂ ਹੈਗੀਆਂ ਜੀ, ਉਹਨਾਂ ਦੇ ਅਹੁਦੇ ਉੱਥੇ ਵੀ ਹੈਗੇ ਆ ਜੀ, ਪਰ ਇੱਥੇ ਹੀ ਕਿਉਂ, ਦੀਦੀ ਨੂੰ ਹੀ ਕਿਉਂ ਇਹ ਗੱਲ ਕੀਤੀ ਗਈ?
ਕੀ ਲੱਗਦਾ ਪੋਲਿਟਿਕਸ ਵੈਂਡੇਟਾ ਕੀਤਾ ਜਾ ਰਿਹਾ?
ਹਾਂਜੀ, ਸਾਨੂੰ ਤਾਂ ਇਹੀ ਲੱਗਦਾ ਜੀ।
ਤਾਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਤਖਤੀਆਂ ਨੇ ਜਿਹੜੀਆਂ ਉਹ ਫੜੀਆਂ ਗਈਆਂ ਨੇ ਤੇ ਵੱਖ-ਵੱਖ ਥਾਵਾਂ ਦੇ ਉੱਤੋਂ ਜਿਹੜੇ ਆਂਗਣਵਾੜੀ ਦੇ ਵਰਕਰ ਨੇ ਜਿਹੜੇ ਆ ਉਹ ਪਹੁੰਚੇ ਹੋਏ ਹਨ। ਇਸ ਵਕਤ ਸੈਕਟਰ 34 ਦੇ ਦਫ਼ਤਰ ਦੇ ਬਿਲਕੁਲ ਜਿੱਥੇ ਡਾਇਰੈਕਟਰ ਸਮਾਜ ਸੁਰੱਖਿਆ ਅਤੇ ਸਿਹਤ ਇਸਤਰੀ ਤੇ ਬਾਲ ਵਿਕਾਸ ਪੰਜਾਬ ਦਾ ਦਫ਼ਤਰ ਹੈ, ਜਿੱਥੇ ਬਿਲਕੁਲ ਦਫ਼ਤਰ ਦੇ ਬਾਹਰ ਦੀਆਂ ਇਹ ਤਸਵੀਰਾਂ।